ਜਿਹੜੇ ਰੇਟ ਦੇ ਵਿੱਚ ਆਪਾਂ ਲੈ ਕੇ ਪਹੁੰਚੇ ਹਾਂ ਅੱਜ ਵੀਡੀਓ, ਤੁਹਾਨੂੰ ਰੇਟ ਪਤਾ ਲੱਗ ਗਿਆ ਸੀ, ਪਹਿਲਾਂ ਹੀ ਆਪਾਂ ਕਨਫਰਮ ਕਰਤਾ ਸੀਗਾ, ਸਕਰੀਨ ਤੇ ਲਿਖ ਕੇ ਲਾਤਾ ਸੀਗਾ। 15 ਲੱਖ ਰੁਪਇਆ ਕੁੱਲ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਤੁਸੀਂ ਘਰ ਦੇਖੋਗੇ ਜੀ, ਕੋਠੀ ਤੋਂ ਘੱਟ ਨਹੀਂ ਹੈਗਾ, ਬਹੁਤ ਜ਼ਿਆਦਾ ਮਾਲਕ ਨੇ ਵਧੀਆ ਸੋਹਣਾ ਤਿਆਰ ਕਰਵਾਇਆ ਹੋਇਆ। ਸਾਰੇ ਦੇ ਅੰਦਰ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਕੰਧਾਂ ਤੇ। ਬਾਕੀ ਤੁਸੀਂ ਵੀਡੀਓ ਚੈੱਕ ਕਰੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ ਜੀ, 738000 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਚਾਹੇ ਤੁਸੀਂ ਕਿਤੋਂ ਵੀ ਦੇਖ ਰਹੇ ਹੋ ਜੀ। ਬਹੁਤ ਸੋਹਣਾ ਤਿਆਰ ਕੀਤਾ ਹੋਇਆ ਆਪਾਂ ਕੋਠੀ ਵਰਗਾ ਘਰ ਲੈ ਕੇ ਪਹੁੰਚੇ ਹਾਂ ਜੀ। ਹੈ ਘਰ, ਪਰ ਕੋਠੀ ਨੂੰ ਵੀ ਪਿੱਛੇ ਛੱਡ ਦੇਗਾ। ਬਾਕੀ ਤੁਸੀਂ ਆਪ ਹੀ ਚੈੱਕ ਕਰੋ ਜੀ। ਅੱਗੇ ਵੀ ਆਪਾਂ ਚੱਲਾਂਗੇ, ਸਾਰੀ ਗੱਲਬਾਤ ਵੀ ਕਰਾਂਗੇ। ਬਾਕੀ ਜਿੰਨੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਜੀ, ਵੀਡੀਓ ਦੇ ਅਖੀਰ ਦੇ ਵਿੱਚ ਤੁਹਾਡੇ ਸਾਰਿਆਂ ਦੇ ਆਪਾਂ ਰਿਪਲਾਈ ਵੀ ਦੇਵਾਂਗੇ। ਬਾਕੀ ਆਪਾਂ ਵੀਡੀਓ ਦੇਖਦੇ ਹਾਂ ਜੀ, ਘਰ ਦੇਖਦੇ ਹਾਂ ਕਿਵੇਂ ਦਾ ਬਣਿਆ ਹੋਇਆ ਜੀ, ਕੀ ਕੁਛ ਹੈ। ਬਾਕੀ ਆਪਾਂ ਨੂੰ ਸਾਰੇ ਘਰ ਦੇ ਅੰਦਰ ਕੰਧਾਂ ਤੇ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਸਾਰੇ ਘਰ ਦੇ ਅੰਦਰ ਕਮਰਿਆਂ 'ਚ ਜਿੱਥੇ ਵੀ ਤੁਸੀਂ ਦੇਖੋਗੇ, ਸਾਰੇ ਘਰ ਦੇ ਅੰਦਰ ਟਾਈਲਾਂ ਕੰਧਾਂ ਤੇ ਆਪਾਂ ਨੂੰ ਮਿਲਣਗੀਆਂ ਜੀ। ਬਹੁਤ ਸ਼ੌਂਕ ਨਾਲ ਮਾਲਕ ਨੇ ਤਿਆਰ ਕਰਵਾਇਆ ਹੋਇਆ। ਸਾਰਾ ਟੋਟਲ ਰੰਗ ਦਾ ਕੰਮ ਹੋਇਆ, ਸਾਰਾ ਜੋੜੀਆਂ ਦਾ ਜਿੰਨਾ ਕੰਮ ਹੁੰਦਾ ਹੈਗਾ ਕੋਠੀ ਦੇ ਵਿੱਚ, ਘਰ ਦੇ ਵਿੱਚ, ਇਹਨਾਂ ਨੇ ਸਾਰਾ ਲਗਭਗ ਕਰਵਾਈ ਰੱਖਿਆ ਜੀ। ਆਪਾਂ ਨੂੰ ਕੋਈ ਐਦਾਂ ਨਹੀਂ ਹੈਗਾ ਸੀ ਵੀ ਆਪਾਂ ਖਰੀਦਾਂਗੇ, ਉਹ ਤੋਂ ਬਾਅਦ ਕੋਈ ਕੰਮ ਆਪਾਂ ਨੂੰ ਕਰਵਾਉਣਾ ਪਵੇ। ਪਹਿਲਾਂ ਤੋਂ ਹੀ ਸਾਰਾ ਕੰਮ ਬਹੁਤ ਸ਼ੌਂਕ ਨਾਲ ਤਿਆਰ ਕੀਤਾ ਹੋਇਆ ਆਪਾਂ ਨੂੰ ਮਿਲੂਗਾ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਡਿਮਾਂਡ ਪਹੁੰਚੀ ਆਪਣੇ ਕੋਲੇ ਮਾਲਕ ਦੁਆਰਾ 15 ਲੱਖ ਰੁਪਈਆ। ਬਾਕੀ ਮਾਲਕ ਕਹਿੰਦੇ ਨੇ ਵੀ ਰੇਟ ਮੌਕੇ ਤੇ ਹੋ ਜਾਊਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ, ਤਾਂ ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਅੱਗੇ ਵੀਡੀਓ 'ਚ ਦੇਖਣ ਨੂੰ ਮਿਲੂਗਾ। ਹਰ ਚੀਜ਼ ਆਪਾਂ ਤੁਹਾਨੂੰ ਕਨਫਰਮ ਕਰਵਾਵਾਂਗੇ ਜੀ, ਕੋਈ ਇੱਕ ਵੀ ਗੱਲ ਆਪਾਂ ਨਹੀਂ ਛੱਡਦੇ। ਬਾਕੀ ਰਸੋਈ ਚੈੱਕ ਕਰੋ ਜੀ, ਵਧੀਆ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ। ਜਿੰਨਾ ਕੰਮ ਟਾਈਲਾਂ ਦਾ ਹੋਇਆ, ਨੀਚੇ ਟਾਈਲਾਂ ਦੇਖੋ ਜੀ, ਉੱਤੇ ਜਿੰਨਾ ਕੰਮ ਹੋਇਆ ਸਾਰਾ ਰੰਗ ਦਾ ਹੋਇਆ। ਬਾਕੀ ਲਾਈਟਿੰਗ ਦਾ ਟੋਟਲ ਕੰਮ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਮਿਲੂਗਾ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਜੀ, ਤਾਂ ਸਾਰੇ ਕਿਤੇ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ, ਉਹ ਵੀ ਪੂਰੀ ਵਧੀਆ ਕੁਆਲਿਟੀ ਦੀਆਂ। ਪਹਿਲਾ ਬੈੱਡਰੂਮ ਤੁਸੀਂ ਚੈੱਕ ਕਰੋ, ਵਧੀਆ ਖੁੱਲ੍ਹਾ ਡੁੱਲਾ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ। ਟਾਈਲਾਂ ਦਾ ਕੰਮ ਦੇਖੋ ਜੀ, ਥੱਲੇ ਤੇ ਸਾਈਡਾਂ ਤੇ ਜੋ ਵੀ ਕੰਮ ਹੋਇਆ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ ਜੀ। ਡਿਮਾਂਡ 15 ਲੱਖ ਰੁਪਏ ਜੀ। ਬਾਕੀ ਡਿਮਾਂਡ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਤੇ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਤਾਂ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ।
ਆਪਾਂ ਆਪਣੇ ਚੈਨਲ ਤੇ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਕੋਈ ਐਦਾਂ ਨਹੀਂ ਹੈਗਾ ਵੀ ਕਦੇ-ਕਦੇ ਵੀਡੀਓ ਲੈ ਕੇ ਆਉਂਦੇ ਹਾਂ। ਡੇਲੀ ਆਪਾਂ ਅਲੱਗ-ਅਲੱਗ ਏਰੀਆ ਚੋਂ ਅਲੱਗ-ਅਲੱਗ ਰੇਟ ਦੇ ਵਿੱਚ ਘਰ, ਕੋਠੀ, ਮਕਾਨ ਹਰ ਰੋਜ਼ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਜੇ ਹਲੇ ਤੱਕ ਆਪਣੇ ਚੈਨਲ ਤੇ ਤੁਹਾਡੇ ਏਰੀਆ ਚੋਂ ਘਰ ਨਹੀਂ ਮਿਲ ਰਿਹਾ ਸੀ, ਤੁਸੀਂ ਜੇ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਜੀ। ਆਪਾਂ ਤੁਹਾਡੇ ਖਾਤਰ ਛੇਤੀ ਤੋਂ ਛੇਤੀ ਲੈ ਕੇ ਪਹੁੰਚ ਜਾਂਗੇ ਜੀ। ਬਾਕੀ ਤੁਸੀਂ ਇਹ ਘਰ ਚੈੱਕ ਕਰੋ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਜਿੰਨੇ ਤੁਸੀਂ ਪਹੁੰਚੇ ਹੋ ਜੀ ਲੁਧਿਆਣੇ ਸਾਈਡ ਤੋਂ, ਤੇ ਲੁਧਿਆਣੇ ਸਾਈਡ ਤੋਂ ਆਪਣੇ ਕੋਲੇ ਕਾਫੀ ਕਮੈਂਟਸ ਪਹੁੰਚੇ ਸੀਗੇ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕਮੈਂਟ ਜਿਹੜੇ ਪੜ੍ਹਦੇ ਹੁੰਦੇ ਆ ਸਾਰੇ ਤੁਹਾਡੇ ਰਿਪਲਾਈ ਵੀ ਕਰਦੇ ਹੁੰਦੇ ਆ ਜੀ। ਲੁਧਿਆਣੇ ਏਰੀਆ ਚੋਂ ਆਪਣੇ ਕੋਲੇ ਇਹ ਘਰ ਪਹੁੰਚਿਆ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿਨ੍ਹਾਂ ਨੇ ਕਮੈਂਟ ਪਾਏ ਸੀਗੇ, ਤੁਹਾਡੇ ਖਾਤਰ ਆਪਾਂ ਤੁਹਾਡੀ ਫਰਮਾਇਸ਼ ਤੇ ਵੀਡੀਓ ਲੈ ਕੇ ਪਹੁੰਚੇ ਹਾਂ। ਬਾਕੀ ਤੁਸੀਂ ਚੈੱਕ ਕਰੋ ਜੀ, ਵਧੀਆ ਘਰ ਹੈ ਜੀ, ਵਧੀਆ ਏਰੀਆ ਇਹਨਾਂ ਦਾ, ਤੇ ਜਿਹੜਾ ਬਾਹਰ ਦਾ ਰਸਤਾ ਇਹਨਾਂ ਨੂੰ ਲੱਗਦਾ ਜੀ ਘਰ ਨੂੰ, ਉਹ ਵੀ ਪੂਰਾ ਵਧੀਆ ਲੱਗਦਾ। ਬਾਕੀ ਫਰੰਟ ਵਗੈਰਾ ਵੀ ਤੁਸੀਂ ਚੈੱਕ ਕਰੋਗੇ, ਉੱਪਰੋਂ ਵੀ ਪੂਰਾ ਵਧੀਆ ਜੀ, ਥੱਲੋਂ ਤਾਂ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਲਿਆ ਸੀ। ਛੱਤ ਵਗੈਰਾ ਵਧੀਆ ਮਿਲ ਜੂਗੀ, ਲੋਕੇਸ਼ਨ ਵਧੀਆ ਮਿਲ ਜੂਗੀ। ਬਾਕੀ ਡਿਮਾਂਡ ਤੁਹਾਨੂੰ ਪਤਾ ਲੱਗ ਹੀ ਗਈ ਸੀ। ਤੇ ਆਪਾਂ ਜੇ ਇਹਨਾਂ ਦੇ ਏਰੀਆ ਦੀ ਗੱਲ ਕਰੀਏ, ਕਰੈਕਟ ਜਿਹੜਾ ਏਰੀਆ ਲੋਹਾਰੇ ਇਹਨਾਂ ਦਾ ਏਰੀਆ ਜੀ, ਲੋਹਾਰੇ ਪਿੰਡ ਹੈ ਤੇ ਇੱਕ ਤਰ੍ਹਾਂ ਦਾ ਸ਼ਹਿਰ ਹੀ ਹੈ ਜੀ। ਇੰਡੀਅਨ ਪਬਲਿਕ ਜਿਹੜਾ ਸਕੂਲ ਹੈ ਉਹ ਇਹਨਾਂ ਦੇ ਬਿਲਕੁਲ ਨੀਅਰ ਹੈ ਜੀ। ਜਿਹੜਾ ਲੁਧਿਆਣਾ ਇਹਨਾਂ ਨੂੰ ਲੱਗਦਾ ਉਹ ਕੁੱਲ 10 ਕਿਲੋਮੀਟਰ ਰਹਿ ਜਾਂਦਾ ਜੀ, 10 ਕਿਲੋਮੀਟਰ ਤੋਂ ਵੀ ਘੱਟ ਹੋਵੇਗਾ। ਬਾਕੀ 70 ਗਜ਼ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲੂਗੀ। 70 ਗਜ਼ ਜਗ੍ਹਾ ਦੇ ਵਿੱਚ ਆਪਾਂ ਨੂੰ ਇਹ ਘਰ ਅੱਜ ਦੇਖਣ ਨੂੰ ਮਿਲੂਗਾ। ਬਾਕੀ ਫਰੰਟ ਚੈੱਕ ਕਰੋ ਜੀ, ਮੇਨ ਗੇਟ ਚੈੱਕ ਕਰੋ, ਜਿਹੜਾ ਰਸਤਾ ਲੱਗਦਾ ਇਹ ਤੁਸੀਂ ਚੈੱਕ ਕਰੋ। ਜਿਹੜੀ ਇਹਨਾਂ ਨੂੰ ਸੜਕ ਲੱਗਦੀ ਹੈ, ਸੜਕ ਤੋਂ ਕਾਫੀ ਉੱਚਾ ਚੱਕ ਕੇ ਇਹਨਾਂ ਨੇ ਆਪਦਾ ਘਰ ਬਣਾਇਆ ਹੋਇਆ ਹੈਗਾ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਸੀ। ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਮਾਲਕ ਨਾਲ ਆਪ ਤੁਸੀਂ ਗੱਲ ਕਰ ਸਕਦੇ ਹੋ ਜੀ। ਗੱਲ ਕਰਨ ਤੋਂ ਬਾਅਦ ਕਿਸੇ ਨੂੰ ਪਸੰਦ ਆਉਂਦਾ ਸੀ, ਸਾਰਾ ਮਤਲਬ ਕਿ ਤੁਹਾਨੂੰ ਫਿੱਟ ਬਹਿੰਦਾ, ਪੂਰੀ ਗੱਲਬਾਤ ਫਿੱਟ ਬਹਿੰਦੀ ਹੈ, ਉਹ ਤੋਂ ਬਾਅਦ ਮਾਲਕ ਨਾਲ ਗੱਲ ਕਰਨ ਤੋਂ ਬਾਅਦ ਮਾਲਕ ਦੇ ਏਰੀਆ 'ਚ ਚਲੇ ਜਾਇਓ ਤੇ ਘਰ ਨੂੰ ਜਾ ਕੇ ਦੇਖ ਲਿਓ ਜੀ। ਜਦੋਂ ਪੂਰਾ ਫਿੱਟ ਬਹਿ ਗਿਆ, ਉਹ ਤੋਂ ਬਾਅਦ ਰੇਟ ਵੀ ਮਾਲਕ ਨਾਲ ਬਹਿ ਕੇ ਕਰ ਲਿਓ। ਕੋਈ ਇੱਦਾਂ ਦੀ ਗੱਲ ਹੈ ਨਹੀਂ ਵੀ ਮੌਕੇ ਤੇ ਹੋਣਾ ਨਹੀਂ, ਮਾਣ ਤਾਨ ਜ਼ਰੂਰ ਕਰਨਗੇ ਮਾਲਕ। ਕਹਿੰਦੇ ਸੀਗੇ ਘੱਟ ਵੱਧ ਬਹਿ ਕੇ ਕਰ ਲਾਂਗੇ। ਬਾਕੀ ਤੁਸੀਂ ਜਾਓਗੇ, ਘਰ ਵੀ ਪਸੰਦ ਆਊਗਾ ਤੇ ਜਿਹੜਾ ਰੇਟ ਬਣੂਗਾ ਮੌਕੇ ਤੇ ਉਹ ਵੀ ਤੁਹਾਨੂੰ ਪਸੰਦ ਆਊਗਾ ਸੀ। ਬਾਕੀ ਵੀਡੀਓ 'ਚ ਕੱਲੀ ਕੱਲੀ ਚੀਜ਼ ਤੇ ਕੱਲੀ ਕੱਲੀ ਗੱਲ ਤੁਹਾਨੂੰ ਮੈਂ ਦੱਸ ਹੀ ਦਿੱਤੀ ਜੀ। ਬਾਕੀ ਵੀਡੀਓ ਪਸੰਦ ਆਈ ਹੈ, ਲਾਈਕ ਕਰਨਾ ਨਾ ਭੁੱਲਿਓ, ਥੱਲੇ ਲਾਈਕ ਦਾ ਬਟਨ ਹੈ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਸੀ, ਵੀਡੀਓ ਹਾਲੇ ਤੱਕ ਖਤਮ ਨਹੀਂ ਹੋਈ ਸੀ, ਅੱਗੇ ਤੁਹਾਨੂੰ ਕਮੈਂਟ ਵੀ ਦੇਖਣ ਨੂੰ ਮਿਲਣਗੇ, ਸਾਰੇ ਆਪਾਂ ਰਿਪਲਾਈ ਤੁਹਾਡੇ ਕਰਦੇ ਹਾਂ ਜੀ। ਪਹਿਲਾਂ ਤਾਂ ਜਿੰਨੇ ਤੁਸੀਂ ਪਹੁੰਚੇ ਹੋ ਸੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਤੁਸੀਂ ਦੇਖ ਰਹੇ ਹੋ, ਜੇ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਆ 'ਚ ਘਰ, ਕੋਠੀ, ਮਕਾਨ, ਚਾਹੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਖੇਤ ਦੇ ਵਿੱਚ, ਜਿੱਥੋਂ ਤੁਸੀਂ ਦੇਖ ਰਹੇ ਹੋ, ਆਪਣੇ ਕੋਲ ਇੱਕ ਤਾਂ ਵੀਡੀਓ ਸੀ, ਪੂਰੀ ਜਾਣਕਾਰੀ, 10-12 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਠੀਕ ਹੈ ਜੀ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ। ਜਿੰਨੇ ਕਮੈਂਟ ਤੁਸੀਂ ਕੀਤੇ ਆ ਜੀ, ਕੱਲ੍ਹ ਵਾਲੀ ਵੀਡੀਓ 'ਚ ਆਪਾਂ ਕਮੈਂਟ ਨਹੀਂ ਪੜ੍ਹੇ ਸੀ, ਥੋੜ੍ਹਾ ਜਿਹਾ ਕੰਮ ਪੈ ਗਿਆ ਸੀਗਾ ਜੀ ਘਰ ਦਾ, ਤਾਂ ਕਰਕੇ ਥੋੜ੍ਹੀ ਜਲਦੀ ਸੀਗੀ, ਤਾਂ ਕਰਕੇ ਕਮੈਂਟ ਨਹੀਂ ਪੜ੍ਹਿਆ ਗਿਆ ਸੀ। ਅੱਜ ਆਪਾਂ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਦਿੰਦੇ ਹਾਂ ਜੀ, ਚੈੱਕ ਕਰੋ ਹੁਣ। ਜਿਹੜਾ ਪਹਿਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਸੀ, ਮੇਰੀ ਭੈਣ ਨੇ, ਇਹਨਾਂ ਦਾ ਨਾਮ ਹੈ ਜੀ ਸੀਮਾ ਸ਼ਰਮਾ। ਇਹਨਾਂ ਨੇ ਕਿਹਾ ਪਠਾਨਕੋਟ ਏਰੀਏ 'ਚ ਕੋਈ ਹੋਵੇ ਘਰ ਜਾਂ ਮਕਾਨ ਤਾਂ ਦੱਸਿਓ ਜੀ। ਆਪਾਂ ਪਠਾਨਕੋਟ ਏਰੀਏ 'ਚ ਕਾਫੀ ਘਰ ਜਾਂ ਕੋਠੀਆਂ ਪਾਈਆਂ ਹੋਈਆਂ ਸੀ, ਇੱਕ ਵਾਰੀ ਤੁਸੀਂ ਆਪਣੀਆਂ ਵੀਡੀਓ ਚੈੱਕ ਕਰ ਲਓ ਤੇ ਜਿਹੜੇ ਘਰ ਵਧੀਆ ਰੇਟ 'ਚ ਪਾਏ ਹੋਏ ਨੇ ਮਾਲਕ ਨਾਲ ਗੱਲ ਕਰ ਲਓ ਜੀ। ਜੇ ਸੇਲ ਹੋ ਗਏ ਤਾਂ ਤੁਸੀਂ ਦੱਸ ਦਿਓ ਜੀ ਕਮੈਂਟ ਕਰਕੇ, ਉਹ ਤੋਂ ਬਾਅਦ ਨਵਾਂ ਘਰ ਕੋਈ ਲੈ ਕੇ ਪਹੁੰਚ ਜਾਣਗੇ। ਜੇ ਸੇਲ ਨਹੀਂ ਹੋਏ ਸੀ ਤਾਂ ਤੁਸੀਂ ਉਹ ਵੀ ਦੇਖ ਲਿਓ ਇੱਕ ਵਾਰੀ, ਰੇਟ ਉਹਨਾਂ ਦੇ ਬਹੁਤ ਵਧੀਆ ਨੇ ਜੀ। ਜਿਹੜਾ ਅਗਲਾ ਕਮੈਂਟ ਹੈ ਜੀ, ਹਰਪ੍ਰੀਤ ਕੌਰ ਮੇਰੀ ਭੈਣ ਨੇ, ਇਹਨਾਂ ਨੇ ਫਗਵਾੜੇ ਸ਼ਹਿਰ ਚੋਂ ਡਿਮਾਂਡ ਪਾਈ ਹੈ ਜੀ। ਫਗਵਾੜੇ ਤੋਂ ਤਾਂ ਆਪਾਂ ਬਹੁਤ ਜ਼ਿਆਦਾ ਘਰ ਤੇ ਕੋਠੀਆਂ ਦੀ ਵੀਡੀਓ ਪਾਈ ਹੋਈ ਹੈ ਜੀ, ਤੁਸੀਂ ਚੈੱਕ ਕਰੋ ਜੀ, ਮਿਲ ਜੂਗੀ ਤੁਹਾਨੂੰ। ਤੁਸੀਂ 10-15 ਲੱਖ ਦੀ ਡਿਮਾਂਡ ਦੇ ਵਿੱਚ ਕਹਿੰਦੇ ਹੋ, ਆਪਾਂ 10 ਲੱਖ ਤੋਂ ਵੀ ਥੱਲੇ ਕਈ ਵੀਡੀਓ ਪਾਈਆਂ ਹੋਈਆਂ ਜੀ ਬਹੁਤ ਵਧੀਆ ਰੇਟਾਂ 'ਚ, ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਊਸ਼ਾ ਕੁਮਾਰੀ ਮੇਰੀ ਭੈਣ ਨੇ ਇਹ, ਤੇ ਇਹਨਾਂ ਨੇ ਕਮੈਂਟ ਪਾਇਆਗਾ ਸੋ ਨਾਈਸ। ਹਾਂਜੀ, ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਪਾਇਆ ਸੀ ਬਹੁਤ ਵਧੀਆ ਵੀਡੀਓ ਸੀ ਤੇ ਵੀਡੀਓ 'ਚ ਜਿਹੜੀ ਕੋਠੀ ਸੀਗੀ ਉਹ ਵੀ ਬਹੁਤ ਵਧੀਆ ਸੀ। ਅਗਲਾ ਕਮੈਂਟ ਆਪਣੇ ਕੋਲੇ ਰਾਖੀ ਰਾਣੀ ਹੈ ਜੀ, ਮੇਰੀ ਭੈਣ ਨੇ, ਇਹਨਾਂ ਨੇ ਫਾਜ਼ਿਲਕੇ ਤੋਂ 5 ਲੱਖ ਦੀ ਡਿਮਾਂਡ ਦੇ ਵਿੱਚ ਕਿਹਾ ਹੈਗਾ। ਬਾਕੀ 5 ਲੱਖ ਦੀ ਡਿਮਾਂਡ ਦੇ ਵਿੱਚ ਸ਼ਾਇਦ ਫਾਜ਼ਿਲਕੇ ਏਰੀਆ 'ਚੋਂ ਤਾਂ ਆਪਾਂ ਵੀਡੀਓ ਨਹੀਂ ਪਾਈ ਸੀ, ਕਾਫੀ ਜ਼ਿਆਦਾ ਰੇਟ ਦੇ ਵਿੱਚ ਤਾਂ ਪਾਈ ਹੋਈ ਹੈ, ਜਿਵੇਂ 15 ਲੱਖ ਤੋਂ ਪਲੱਸ। ਕੋਈ 5 ਲੱਖ ਦੇ ਵਿੱਚ ਪਹੁੰਚਦਾ ਸੀ ਕੋਈ ਘਰ ਜਾਂ ਮਕਾਨ ਤਾਂ ਤੁਹਾਨੂੰ ਨਾਲ ਦੀ ਨਾਲ ਆਪਾਂ ਦੱਸ ਦੇਵਾਂਗੇ ਜੀ। ਬਾਕੀ ਤੁਸੀਂ ਕਮੈਂਟ ਕੀਤਾ, ਬਹੁਤ ਬਹੁਤ ਸ਼ੁਕਰੀਆ ਜੀ। ਅਗਲਾ ਕਮੈਂਟ ਹੈ ਜੀ ਹਰਜਿੰਦਰ ਸਿੰਘ ਮੇਰੇ ਭਰਾ ਨੇ, ਇਹਨਾਂ ਨੇ ਕਿਹਾ ਜੀ ਸਾਨੂੰ ਇੱਕ ਹਾਊਸ ਦੀ ਲੋੜ ਹੈ। ਇਹਨਾਂ ਨੇ ਏਰੀਆ ਕਿਹਾ ਜਲੰਧਰ ਦੇ ਲਾਗੇ ਤਾਗੇ ਕੋਈ, ਤੇ ਡਿਮਾਂਡ ਇਹਨਾਂ ਨੇ ਕੀਤੀ ਆ 10 ਤੋਂ 12 ਲੱਖ ਤੱਕ। ਤੇ ਇਹਨਾਂ ਨੇ ਆਦਮਪੁਰ ਦੇ ਆਸੇ-ਪਾਸੇ ਵੀ ਕਿਹਾ ਤੇ ਏਅਰ ਫੋਰਸ ਏਰੀਆ ਕੋਈ ਹੋਵੇ ਉਹਦੇ ਲਾਗੇ ਵੀ ਇਹਨਾਂ ਨੇ ਕਿਹਾ ਜੀ। ਬਾਕੀ ਤੁਸੀਂ ਚੈੱਕ ਕਰੋ ਜੀ, ਕਈ ਆਪਾਂ ਘਰ ਪਾਏ ਤਾਂ ਹੋਏ ਆ, ਤੁਸੀਂ ਚੈੱਕ ਕਰ ਲਓ ਇੱਕ ਵਾਰੀ। ਚੈੱਕ ਕਰਨ ਤੋਂ ਬਾਅਦ ਮੈਨੂੰ ਦੱਸ ਦਿਓ ਜੀ, ਜੇ ਮਿਲ ਗਿਆ ਤਾਂ ਠੀਕ ਹੈ, ਜੇ ਨਾ ਮਿਲਿਆ ਤਾਂ ਵੀ ਕਮੈਂਟ ਕਰ ਦਿਓ ਜੀ, ਆਪਾਂ ਲੈ ਕੇ ਪਹੁੰਚਦੇ ਹਾਂ ਕੋਈ, ਦੇਖਦੇ ਹਾਂ ਜੀ। ਇਹਨੇ ਸਿਮਰਜੀਤ ਕੌਰ ਮੇਰੀ ਭੈਣ ਨੇ, ਇਹਨਾਂ ਨੇ ਸੰਗਰੂਰ ਦੇ ਲਾਗੇ ਤਾਗੇ ਤੋਂ ਜਾਂ ਸੰਗਰੂਰ ਚੋਂ ਡਿਮਾਂਡ ਪਾਈ ਹੈ ਜੀ। ਤੇ ਸੰਗਰੂਰ ਏਰੀਆ ਚੋਂ ਤਾਂ ਆਪਾਂ ਪਾਈਆਂ ਹੋਈਆਂ ਜੀ ਵੀਡੀਓ ਕਈ, ਤੁਸੀਂ ਇੱਕ ਵਾਰੀ ਚੈੱਕ ਕਰ ਲਓ ਜੀ ਵੀਡੀਓ। ਅਗਲਾ ਕਮੈਂਟ ਆਪਣੇ ਕੋਲੇ ਜਤਿੰਦਰ ਸਿੰਘ, ਮੇਰੇ ਭਰਾ ਨੇ, ਇਹਨਾਂ ਨੇ ਕਮੈਂਟ ਪਾਇਆ, ਇਹਨਾਂ ਨੇ ਕਿਹਾ ਬ్రో ਤੁਹਾਡੀਆਂ ਸਭ ਵੀਡੀਓ ਦੇਖੀਆਂ ਮੈਂ, ਬਹੁਤ ਵਧੀਆ ਹੁੰਦੀ ਹੈ, ਪਰ ਤੁਸੀਂ ਕੋਈ ਬਾਬਾ ਬਕਾਲਾ ਏਰੀਆ ਚੋਂ ਨਹੀਂ ਲੈ ਕੇ ਪਹੁੰਚੇ। ਨਹੀਂ ਭਾਜੀ, ਆਪਾਂ ਕਾਫੀ ਵੀਡੀਓ ਲੈ ਕੇ ਪਹੁੰਚੇ ਹਾਂ ਜੀ ਬਾਬਾ ਬਕਾਲਾ ਸਾਹਿਬ ਏਰੀਆ ਚੋਂ, ਤੇ ਘਰ ਵੀ ਲੈ ਕੇ ਪਹੁੰਚੇ ਹਾਂ ਜੀ ਵਧੀਆ ਏਰੀਆ ਚੋਂ। ਬਾਕੀ ਤੁਸੀਂ ਚੈੱਕ ਕਰ ਲਓ ਜੀ ਵੀਡੀਓ, ਕੋਈ ਜਿਹੜੀਆਂ ਆਪਾਂ ਵੀਡੀਓ ਲੇਟੈਸਟ ਪਾਈਆਂ ਹੋਈਆਂ ਸੀ ਉਹਨਾਂ ਦੇ ਵਿੱਚੋਂ ਕੋਈ 10 ਕੁ ਵੀਡੀਓ ਚੈੱਕ ਕਰ ਲਓ, ਤੁਹਾਨੂੰ ਮਿਲ ਜੂਗੀ। ਬਾਕੀ ਤੁਸੀਂ ਇੱਕ ਹੋਰ ਕਮੈਂਟ ਪਾਏਗਾ, ਤੁਸੀਂ ਕਹਿੰਦੇ ਸੀਗੇ ਜ਼ਿਆਦਾ ਵੱਡਾ ਨਹੀਂ ਚਾਹੀਦਾ, ਨੋਰਮਲ ਜਿਹਾ ਘਰ ਚਾਹੀਦਾ। ਬਾਕੀ ਤੁਹਾਡੇ ਖਾਤਰ ਆਪਾਂ ਲੈ ਕੇ ਜਲਦੀ ਪਹੁੰਚਦੇ ਹਾਂ ਜੀ। ਤੁਸੀਂ ਕਮੈਂਟ ਕੀਤਾ ਜੀ, ਚੈਨਲ ਤੇ ਪਹੁੰਚੇ ਤੇ ਤੁਹਾਡੀ ਫਰਮਾਇਸ਼ ਆਪਾਂ ਪੂਰੀ ਜ਼ਰੂਰ ਕਰਾਂਗੇ। ਬਾਕੀ ਮੈਂ ਚੈੱਕ ਕਰਦਾ ਜੀ, ਬਾਕੀ ਵੀਡੀਓ 'ਚ ਵੀ ਕਹਿ ਦਿੰਦੇ ਹਾਂ ਜੀ ਆਪਾਂ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਤੇ ਬਾਬਾ ਬਕਾਲਾ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਕੋਠੀ ਮਕਾਨ ਹੈ ਜੀ, ਵੇਚਣਾ ਚਾਹੁੰਦੇ ਹੋ ਆਪਣੇ ਕੋਲੇ ਭੇਜੋ ਜੀ। ਤੇ ਜਤਿੰਦਰ ਸਿੰਘ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੂੰ ਨੀਡ ਹੈ, ਲੋੜ ਹੈ ਜੀ, ਤੁਹਾਡਾ ਘਰ ਸੇਲ ਹੋ ਜਾਊਗਾ ਜੀ ਤੇ ਇਹਨਾਂ ਨੇ ਖਰੀਦ ਲੈਣਾ। ਬਾਕੀ ਤੁਸੀਂ ਜਿੰਨੇ ਕਮੈਂਟ ਪਾਏ ਸੀਗੇ ਤੁਸੀਂ ਦੇਖ ਹੀ ਲਏ ਜੀ, ਤੇ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ ਸਾਰੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਜ਼ਰੂਰ ਕਮੈਂਟ ਪਾਇਓ ਜੀ, ਤੇ ਕਮੈਂਟ ਤੁਸੀਂ ਬਹੁਤ ਸੋਹਣੇ ਕਰਦੇ ਹੋ, ਜਿੰਨੇ ਆਪਾਂ ਕਮੈਂਟ ਪੜ੍ਹਦੇ ਹਾਂ ਜੀ ਬਹੁਤ ਵਧੀਆ ਲੱਗਦਾ ਸਾਰੇ ਕਮੈਂਟ ਪੜ੍ਹ ਕੇ। ਬਾਕੀ ਜਿੰਨੇ ਕਮੈਂਟ ਰਹਿ ਗਏ ਆਪਾਂ ਕੱਲ੍ਹ ਨੂੰ ਪੜ੍ਹਾਂਗੇ। ਬਾਕੀ ਮੈਂ ਸਾਰੇ ਕਮੈਂਟ ਪੜ੍ਹਦਾ ਹੁੰਦਾ ਸੀ, ਜਿੰਨੇ ਤੁਸੀਂ ਕਰਦੇ ਰਹਿੰਦੇ ਹੋ ਸਾਰੇ ਕਮੈਂਟ ਮੈਂ ਦੇਖਦਾ ਹੁੰਦਾ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਜ਼ਰੂਰ ਕਰਿਓ, ਤੇ ਕਿਸੇ ਕੋਲੇ ਘਰ ਕੋਠੀ ਮਕਾਨ ਹੈ ਭੇਜ ਦਿਓ ਜ਼ਰੂਰ। ਤੇ ਜਿੰਨੇ ਕਮੈਂਟਾਂ ਦੇ ਵਿੱਚ ਆਪਾਂ ਮਤਲਬ ਕਿ ਡਿਮਾਂਡ ਕੀਤੀ ਹੈ ਜੀ, ਜਿਹੜੇ ਜਿਹੜੇ ਏਰੀਏ ਚੋਂ ਤੁਸੀਂ ਸੁਣੀ ਲਈ ਤੁਹਾਡੇ ਕੋਲੇ ਹੈ ਜੀ ਤਾਂ ਭੇਜੋ ਲਾਜ਼ਮੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।